ਅਕਾਲ ਦੋਸਤੋ, ਜਿਹੜਾ ਇੱਕ ਬਹੁਤ ਹੀ ਮਾੜੀ ਖਬਰ ਸੋਸ਼ਲ ਮੀਡੀਆ ਦੇ ਉੱਤੇ ਚੱਲ ਰਹੀ ਹੈ, ਜਿਸ ਦੇ ਵਿੱਚ ਸਾਡੇ ਨਕੋਦਰ ਹਲਕੇ ਦੀ ਐਮਐਲਏ ਨੇ ਲੋਕਾਂ ਦੀ ਧੌਣ ਦੇ ਉੱਤੇ ਗੋਡਾ ਰੱਖ ਕੇ, ਲੋਕਾਂ ਦੀਆਂ ਰਗਾਂ ਔਰ ਜ਼ਬਾਨ ਖਿੱਚ ਕੇ 117 ਸੀਟਾਂ ਜਿੱਤਣ ਦੀ ਗੱਲ ਕੀਤੀ ਹੈ। ਮੈਂ ਸਮਝਦਾ ਹਾਂ ਕਿ ਬਹੁਤ ਮੰਦਭਾਗਾ ਬਿਆਨ ਹੈ ਤੇ ਇਸ ਬਿਆਨ ਦਾ ਦੇਣ ਦਾ ਕਾਰਨ ਮੇਰੇ ਹਿਸਾਬ ਨਾਲ ਇਹ ਹੈ ਕਿ ਜੋ ਇਹਨਾਂ ਨੇ ਵਾਅਦੇ ਕੀਤੇ ਸੀ, ਲੋਕਾਂ ਨੂੰ ਰੁਜ਼ਗਾਰ ਦਾ ਵਾਅਦਾ, ਲੋਕਾਂ ਨੂੰ ਪਾਰਦਰਸ਼ਤਾ ਦੇ ਨਾਲ ਤਹਿਸੀਲਾਂ, ਕਚਹਿਰੀਆਂ, ਥਾਣਿਆਂ 'ਚ ਕੰਮ ਕਰਨ ਦਾ ਵਾਅਦਾ, ਲੋਕਾਂ ਦੀ ਅਰਥ ਵਿਵਸਥਾ ਠੀਕ ਕਰਨ ਦਾ ਵਾਅਦਾ ਔਰ ਸਾਡੇ ਸਕੂਲ ਔਰ ਸਿਹਤ ਠੀਕ ਕਰਨ ਦਾ ਵਾਅਦਾ ਜੋ ਕੀਤਾ ਸੀ, ਜਦੋਂ ਇਹਦੇ ਤੇ ਫੇਲ ਹੋ ਗਏ ਤੇ ਇਹ ਹੁਣ ਆਪਣੇ ਦੱਸੇ ਹੋਏ ਆਕਾ ਦੀ ਜੋ ਗੱਲ ਹੈ, ਜਿਹਦੇ ਵਿੱਚ ਉਹ ਕਹਿੰਦੇ ਆ ਸਾਮ, ਦਾਮ, ਦੰਡ, ਭੇਦ, ਜਿੱਦਾਂ ਮਰਜ਼ੀ ਇਲੈਕਸ਼ਨ ਜਿੱਤੋ। ਸੋ ਉਹ ਜਿਹੜੀ ਇਹਨਾਂ ਦੀ ਕੋਚਿੰਗ ਹੈ, ਉਹਦੇ ਆਧਾਰ ਦੇ ਉੱਤੇ ਮੈਨੂੰ ਲੱਗਦਾ ਇਹ ਸਾਰੇ ਬਿਆਨ ਦੇ ਰਹੇ ਹੈ। ਮੈਨੂੰ ਇਹ ਲੱਗਦਾ ਹੈ ਕਿ ਇਹ ਜਿਹੜਾ ਬਿਆਨ ਹੈ, ਇਹ ਘਮੰਡ ਔਰ ਹੰਕਾਰ ਜਤਾਉਂਦਾ ਹੈ। ਮੈਂ ਸਮਝਦਾ ਕਿ ਜਿਹੜੀ ਸਾਡੀ ਕਾਂਗਰਸ ਦੀ ਸੋਚ ਹੈ, ਉਹ ਹਮੇਸ਼ਾ ਸਬਕਾ ਸਾਥ, ਸਬਕਾ ਵਿਕਾਸ ਦੀ ਰਹੀ ਹੈ। ਅਸੀਂ ਲੋਕਾਂ ਦਾ ਹੱਥ ਫੜ ਕੇ ਉਹਨਾਂ ਨੂੰ ਅੱਗੇ ਵਧਾਉਣ ਦੀ ਕੋਸ਼ਿਸ਼ ਕੀਤੀ ਹੈ, ਪਰ ਇਹ ਜੋ ਇਹਨਾਂ ਦੀ ਸੋਚ ਹੈ ਔਰ ਇਹਨਾਂ ਦੀ ਜੋ ਮਾਨਸਿਕਤਾ ਹੈ, ਉਹਨੂੰ ਦਰਸਾਉਂਦੀ ਹੈ। ਮੈਂ ਸਮਝਦਾ ਹਾਂ ਕਿ ਬੀਬੀ ਇੰਦਰਜੀਤ ਕੌਰ ਮਾਨ ਨੂੰ ਇਹ ਬਿਆਨ ਦੇ ਉੱਤੇ ਜਨਤਾ ਤੋਂ ਮਾਫੀ ਮੰਗਣੀ ਚਾਹੀਦੀ ਹੈ। ਔਰ ਕਿਉਂਕਿ ਜੇ ਆਪਾਂ ਪਿੱਛੇ ਮੁੜ ਕੇ ਦੇਖੀਏ ਤੇ ਜੋ ਇਹਨਾਂ ਨੇ ਹਲਕੇ ਦਾ ਹਾਲ ਬਣਾਇਆ ਹੋਇਆ ਹੈ, ਉਹੀ ਹਾਲ ਇਹ ਪੰਜਾਬ ਦੇ ਵਿੱਚ ਬਣਾਉਣ ਦੀ ਕੋਸ਼ਿਸ਼ ਕਰ ਰਹੇ ਹੈ। ਮੈਂ ਤੁਹਾਨੂੰ ਇੱਕ ਦਾਅਵੇ ਦੇ ਨਾਲ ਕਹਿਣਾ ਚਾਹੁੰਦਾ ਕਿ ਕਾਂਗਰਸ ਪਾਰਟੀ ਹਮੇਸ਼ਾ ਹਰ ਕਿਸੇ ਦੇ ਨਾਲ ਚੱਲਦੀ ਹੈ ਔਰ ਹਰ ਕਿਸੇ ਨੂੰ ਨਾਲ ਲੈ ਕੇ ਚੱਲਦੀ ਹੈ, ਹਰ ਵੱਡੇ ਛੋਟੇ, ਹਰ ਜਾਤ ਪਾਤ ਦਾ ਸਤਿਕਾਰ ਕਰਦੀ ਹੈ। ਮੈਂ ਆਸ ਕਰਦਾ ਹਾਂ ਕਿ ਤੁਸੀਂ ਸਾਰੇ ਮੇਰੀ ਇਸ ਗੱਲ ਦੇ ਨਾਲ ਸਹਿਮਤ ਹੋਵੋਗੇ ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।